ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਯੂਨੀਅਨ ਵੱਲੋਂ ਜਿਹੜਾ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਗੁਰਿੰਦਰ ਸਿੰਘ ਜੀ ਸੋਢੀ, ਉਹਨਾਂ ਨੂੰ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਦਿੱਤਾ ਗਿਆ ਤੇ ਉਹਨਾਂ ਨਾਲ ਅੱਧਾ ਘੰਟਾ ਬੈਠ ਕੇ ਟੇਬਲ ਟਾਕ ਕੀਤੀ ਗਈ ਮੰਗਾਂ ਨੂੰ ਲੈ ਕੇ। ਉਸ ਤੋਂ ਉਪਰੰਤ ਜਿਹੜਾ ਕੱਚੇ ਕਰਮਚਾਰੀਆਂ ਦਾ ਮਸਲਾ ਸੀ, ਉਹ ਲੈ ਕੇ ਡੀਜੀਐਸਸੀ ਦਫ਼ਤਰ ਜਾਇਆ ਗਿਆ। ਪੰਦਰਾਂ ਵੀਹ ਮਿੰਟ ਟੇਬਲ ਟਾਕ ਕਰਕੇ ਉਹਨਾਂ ਦਾ ਮੰਗ ਪੱਤਰ ਆ ਜਿਹੜਾ, ਉਹ ਵੀ ਦੁਬਾਰਾ ਡੀਪੀਆਈ ਸਾਹਿਬ ਨੂੰ ਦਿੱਤਾ ਗਿਆ। ਨਾਲ ਹੀ ਜੋ ਆਪਾਂ ਅੱਜ ਕਦਮ ਚੁੱਕੇ ਆ, ਕਿਉਂਕਿ ਪਹਿਲਾਂ ਵੀ ਮੰਗ ਪੱਤਰ ਗਏ ਆ, ਪਰ ਜਿਹੜਾ ਅੱਜ ਮੰਗ ਪੱਤਰ ਗਿਆ ਸਾਥੀਆਂ ਦੇ ਸਹਿਯੋਗ ਦੇ ਨਾਲ, ਅੱਜ ਤੋਂ ਨਵੇਂ ਸਿਰਿਓਂ ਯੂਨੀਅਨ ਦਾ ਕੰਮ ਆ ਜਿਹੜਾ ਉਹ ਸ਼ੁਰੂ ਕੀਤਾ ਏ। ਉਹ ਸ਼ੁਰੂ ਕਰਨ ਨਾਲ ਅਸੀਂ ਸਾਰੇ ਸਮੇਤ ਸੂਬਾ ਪ੍ਰਧਾਨ ਸਰਬਜੀਤ ਸਿੰਘ ਜੀ ਸੰਧੂ, ਮੈਂ ਤੁਹਾਡਾ ਧਰਮਪ੍ਰੀਤ ਸਿੰਘ ਜੀ ਬੌਡੇ ਜ਼ਿਲ੍ਹਾ ਪ੍ਰਧਾਨ ਮੋਗਾ, ਕਮਲਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੇ ਜ਼ਿਲ੍ਹਾ ਪ੍ਰਧਾਨ ਜੀਰਾ ਫਿਰੋਜ਼ਪੁਰ ਦੇ, ਤੇ ਮਨਿੰਦਰਪਾਲ ਜੀ ਖਜ਼ਾਨਚੀ ਪੰਜਾਬ, ਅਮਰਜੀਤ ਸਿੰਘ ਜੀ ਜਿਹੜੇ ਮੀਤ ਪ੍ਰਧਾਨ ਅਤੇ ਜਨਰਲ ਸਕੱਤਰ ਰਵਿੰਦਰ ਸਿੰਘ ਰਵੀ ਜੀ ਗੁਰਦਾਸਪੁਰ ਤੋਂ, ਇਹ ਸਾਰੇ ਸਾਥੀਆਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਅੱਜ ਫੈਸਲੇ ਲਏ ਗਏ। ਤੇ ਨਾਲ ਹੀ ਜਥੇਬੰਦੀ ਵੱਲੋਂ ਅੱਜ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ ਨਤਮਸਤਕ ਹੋਇਆ ਗਿਆ ਅਤੇ ਨਾਲ ਹੀ ਜੋ ਦੇਗ ਪ੍ਰਸ਼ਾਦ, ਕੜਾਹ ਪ੍ਰਸ਼ਾਦ ਤੇ ਅਰਦਾਸ ਬੇਨਤੀ ਕਰਵਾਈ ਗਈ ਵੀ ਮਾਲਕ ਸਾਨੂੰ ਸਾਰਿਆਂ ਨੂੰ ਸਾਫ਼ ਸੁਥਰੇ ਤੌਰ ਤੇ ਕੰਮ ਕਰਨ ਦਾ ਬਲ ਬਖਸ਼ੇ ਤੇ ਜਿਹੜੇ ਕਾਰਜ ਆ ਉਹਨਾਂ ਨੂੰ ਆਪ ਵਾਹਿਗੁਰੂ ਰਾਸ ਕਰੇ। ਇਸ ਲਈ ਅਸੀਂ ਸਾਰੇ ਸਾਥੀਆਂ ਨੇ ਅਰਦਾਸ ਬੇਨਤੀ ਕੀਤੀ ਵੀ ਤੇ ਇੱਥੋਂ ਦੇ ਵਜ਼ੀਰ ਗ੍ਰੰਥੀ ਸਿੰਘ ਤੋਂ ਕਰਵਾਈ ਗਈ ਅਤੇ ਸ਼ਰਤ ਲਈ ਗਈ ਵੀ ਜਿਹੜੇ ਯੂਨੀਅਨ ਦੇ ਕੰਮ ਆ ਉਹ ਨਿਰਵਿਘਨ ਤੌਰ ਤੇ ਜਿੰਨਾ ਸਮਾਂ ਅਸੀਂ ਜਥੇਬੰਦੀ 'ਚ ਕੰਮ ਕਰਾਂਗੇ, ਨਿਰਵਿਘਨ ਤੌਰ ਤੇ ਉਹਨਾਂ ਕੰਮਾਂ ਤੇ ਗੌਰ ਕਰਾਂਗੇ ਤੇ ਉਹਨਾਂ ਨੂੰ ਕਰਵਾਉਣ ਲਈ ਸਮਰੱਥ ਹੋਵਾਂਗੇ। ਕਿਸੇ ਵੀ ਅਧਿਕਾਰੀ ਨੂੰ ਸਾਨੂੰ ਅਪਰੋਚ ਕਰਨੀ ਪਵੇ, ਅਸੀਂ ਕਰਨ ਲਈ ਤਿਆਰ ਆ। ਮਾਲਕ ਦੀ ਹਜ਼ੂਰੀ ਦੇ ਵਿੱਚ ਅਸੀਂ ਇਹ ਪ੍ਰਣ ਕਰਕੇ ਆਏ ਆ ਵੀ ਅਸੀਂ ਜਿੰਨੇ ਵੀ ਸਾਡੇ ਸਾਥੀਆਂ ਦੇ ਕੰਮ, ਚਾਹੇ ਉਹ ਐਸ ਐਲ ਏ ਦੀਆਂ ਤਰੱਕੀਆਂ ਹੋਣ, ਚਾਹੇ ਟਾਈਪ ਟੈਸਟ ਹੋਵੇ, ਚਾਹੇ ਆਪਣੇ ਗ੍ਰੇਡ ਪੇ ਦੇ ਵਿੱਚ ਵਾਧਾ, ਚੌਂਕੀਦਾਰਾਂ ਨੂੰ ਚੌਂਕੀਦਾਰ ਭੱਤਾ, ਗਜ਼ਟਿਡ ਛੁੱਟੀ ਅਤੇ ਹੋਰ ਬਹੁਤ ਸਾਰੀਆਂ ਮੰਗਾਂ, ਜਿਨ੍ਹਾਂ ਵਿੱਚੋਂ ਕੁਛ ਕੁ ਮੰਗਾਂ ਤੇ ਅਸੀਂ ਪਹਿਲਾਂ ਗੌਰ ਕਰ ਰਹੇ ਹਾਂ, ਜਿਵੇਂ ਚੌਂਕੀਦਾਰਾਂ ਦੀਆਂ ਹੋ ਗਈਆਂ ਤੇ ਪ੍ਰਮੋਸ਼ਨਾਂ ਦੀਆਂ ਹੋ ਗਈਆਂ ਤੇ ਕੱਚੇ ਕਰਮਚਾਰੀਆਂ ਦੀ ਹੋ ਗਈਆਂ। ਇਹ ਤਿੰਨ ਕੁ ਮੰਗਾਂ ਜਿਨ੍ਹਾਂ ਨੂੰ ਅਸੀਂ ਪਹਿਲਾਂ ਲੈ ਕੇ ਚੱਲੇ ਹਾਂ, ਕਿਉਂਕਿ ਸਾਰੀਆਂ ਮੰਗਾਂ ਨੂੰ ਇੱਕੇ ਵਾਰੀ ਵੀ ਨਹੀਂ ਪੂਰਾ ਕਰਵਾਇਆ ਜਾ ਸਕਦਾ। ਇਸ ਲਈ ਸਾਰੀਆਂ ਮੰਗਾਂ ਤੇ ਹੌਲੀ ਹੌਲੀ ਗੌਰ ਕਰਕੇ ਇਹਨਾਂ ਨੂੰ ਮੰਗਾਂ ਆਪਾਂ ਸਾਰੀਆਂ ਹੀ ਪੂਰੀਆਂ ਕਰਵਾਵਾਂਗੇ। ਇਹ ਸਾਥੀਆਂ ਨਾਲ ਅਸੀਂ ਪ੍ਰਣ ਕੀਤਾ ਹੈ ਤੇ ਅਰਦਾਸ ਬੇਨਤੀ ਕਰਾਈ ਆ ਵੀ ਮਾਲਕ ਸਾਨੂੰ ਸਾਰੇ ਹੀ ਅਹੁਦੇਦਾਰਾਂ ਨੂੰ ਬਲ ਬਖਸ਼ੇ ਵੀ ਜਿਹੜਾ ਅਸੀਂ ਜਥੇਬੰਦੀ ਦੇ ਕਾਰਜਾਂ ਨੂੰ ਸਹੀ ਢੰਗ ਨਾਲ ਸੰਪੂਰਨ ਕਰਵਾ ਸਕੀਏ ਜੀ। ਧੰਨਵਾਦ ਸਾਰੇ ਸਾਥੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।